ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਵਾਉਣੀ ਤਾਂ ਵੀ ਪੋਰਟਲ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਫੋਲੋ ਕਰ ਦਿਆ ਕਰੋ। ਨਾਲੇ ਵੀਰੇ, ਆਹ ਨੰਬਰ ਮੇਰਾ ਹੁੰਦਾ, ਐਡ ਲਵਾਉਣ ਵਾਸਤੇ ਫੋਟੋਆਂ ਮੰਗਾਉਣਾ ਹੁੰਦਾ ਮੈਂ। ਕਿਹੜਾ ਮੈਂ ਸਮਾਨ ਵਾਲੇ ਦਾ ਨੰਬਰ ਹੁੰਦਾ, ਉਹ ਗਾਂਹ ਹੁੰਦਾ 20-25 ਸਕਿੰਟ ਛੱਡ ਕੇ, ਠੀਕ ਹੈ ਨਾ? ਤੇ ਆਪਾਂ ਲੈ ਕੇ ਇੱਕੇ ਵੀਰ ਦਾ ਸਮਾਨ, ਵੀਡੀਓ ਸਾਰੀ ਵੀ ਕੋਈ ਸਕਿੱਪ ਨਾ ਕਰਿਓ। ਬਹੁਤ ਸਮਾਨ ਆ ਸਾਰਾ। 19 ਫੁੱਟਾ ਟਰਾਲਾ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 22 ਦੇ ਬੈਰਿੰਗ, ਦੂਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ ਸਪੋਰਟਾਂ ਥੱਲੇ ਵਾਲੇ ਪਾਸੇ, ਘੋੜੇ ਲੱਗੇ ਆ, ਸਲੈਂਸਰ ਲੱਗੇ, ਪੂਰਾ ਵਧੀਆ ਟਰਾਲਾ। 19 ਫੁੱਟ ਲੰਮਾ, 7 ਫੁੱਟ ਚੌੜਾ, 10 ਇੰਚੀ ਗਾਡਰ, 10 ਨੜੀ ਹੱਬ, 22 24 ਦੇ ਬੈਰਿੰਗ ਤੇ ਮੱਛੀ ਹੁੱਕ, 55 ਇੰਚ ਮੱਛੀ ਹੁੱਕ, 3 ਫੁੱਟ ਬੈੱਡ, 2 ਫੁੱਟ ਵਾੜ ਤੇ 19 7 ਦਾ ਟਰਾਲਾ। ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਉਹਨਾਂ ਨੇ, ਤੇ ਦੂਜਿਆਂ ਦਾ ਸਾਰੀ ਚੀਜ਼ਾਂ ਦਾ ਰੇਟ ਦੱਸਾਂਗੇ। 19 7 ਦਾ ਰੇਟ ਨਹੀਂ ਦੱਸਿਆ। ਕੋਕਾ ਵੀ ਟਰਾਲਾ ਰਾਤ ਹੀ ਲੈ ਕੇ ਆਏ ਆ, ਮੀਂਹ ਪਿਆ ਵੇਖ ਲਓ, ਤੇ ਰਾਤ ਹੀ ਲੈ ਕੇ ਆਏ ਆ ਇਹ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, ਤਰਪਾਲ ਪਾਉਣ ਵਾਲਾ ਪੈਪ ਨਾਲ, ਲੇਜ਼ਰ ਕੱਟ ਦਾ ਸਾਰਾ ਟਰਾਲਾ ਬਣਿਆ, ਵੀਲ ਕਵਰ ਲੱਗੇ ਆ, ਲਾਈਟਾਂ ਲੱਗੀਆਂ, 55 ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ ਉੱਤੇ 4 ਇੰਚੀ, ਪਾਣੀ ਵਾਲੀ ਟੈਂਕੀ ਨਾਲ ਲੱਗੀ, ਮੰਜਾ ਲੱਗਿਆ, ਸਾਰੀ ਸਹੂਲਤ ਨਾਲ ਆ। ਇਹਦਾ ਰੇਟ ਫੋਨ ਤੇ ਕਰ ਸਕਦੇ ਆ। 11 6.5 ਦੇ ਦੋ ਟਰਾਲੇ ਆ, 11 ਫੁੱਟ ਲੰਮੇ, 6.5 ਚੌੜੇ, 3-3 ਫੁੱਟ ਬੈੱਡ ਆ ਇਹਨਾਂ ਦਾ। ਤੇ ਲਿਫਟ ਵਾਲੇ ਟਰਾਲੇ ਮਿੱਟੀ ਵਾਲੇ ਵੀਰਾਂ ਵਾਸਤੇ, ਤੇ ਇਸ ਝੋਟੇ ਦੇ ਸਿਰ ਜਿੱਡਾ ਇਹਦਾ ਪੰਪ ਲੱਗਿਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਇੱਕ 10 ਇੰਚੀ ਗਾਡਰ, 10 ਨੜੀ ਹੱਬ, 5 ਇੰਚੀ ਹਿੱਸਾ, 2 ਫੁੱਟ ਵਾੜ, 3 ਫੁੱਟ ਬੈੱਡ, 55 ਇੰਚ ਮੱਛੀ ਹੁੱਕ ਤੇ ਕੋਕਾ ਪੇ ਟਰਾਲੇ ਆ, ਹੈਵੀ ਤੋਂ ਭਾਰੇ ਟਰਾਲੇ ਬਣੇ, 10 ਨੜੀ ਹੱਬ ਆ, ਗਿਣ ਸਕਦੇ ਨਾਟ। ਤੇ ਕਿਸੇ ਵੀਰ ਭਾਈ ਨੇ ਲੈਣੀ ਹੋਣ ਵੀ ਤਾਂ ਸੰਪਰਕ ਕਰ ਸਕਦੇ ਆ। ਲੀਲੇ ਦਾ ਤੇ ਹਰੇ ਟਰਾਲੇ ਦਾ ਦੋਵਾਂ ਦਾ 1 ਲੱਖ ਤੇ 45 45 ਹਜ਼ਾਰ ਰੁਪਇਆ ਰੇਟ ਆ। 5000 ਰੁਪਇਆ ਫੋਲੋ ਕਰਨ ਲੈਸ ਕਰਨਗੇ, ਕਿਹੜਾ ਆਪਣਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ ਤੇ ਚੈਨਲ ਫੋਲੋ ਕਰਕੇ ਜਾਊਗਾ, ਤੇ 5000 ਰੁਪਇਆ ਲੈਸ ਕਰ ਦੇਣਗੇ। 1,45,000 ਰੁਪਇਆ ਰੇਟ ਆ, ਤੁਹਾਨੂੰ 1,40,000 ਦੇ ਦੋਵੇਂ ਟਰਾਲੇ ਮਿਲ ਜਾਣਗੇ। ਤੇ ਵਧੀਆ ਟਰਾਲੇ ਆ, ਤੇ ਕਿਸੇ ਵੀਰ ਭਾਈ ਨੇ ਲੈਣੇ ਵੀ ਤਾਂ ਸੰਪਰਕ ਕਰ ਸਕਦੇ ਆ। ਆਹ 16 ਫੁੱਟਾ ਤੇ 14 ਫੁੱਟਾ ਟਰਾਲਾ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ। ਇੱਕ 16 ਫੁੱਟ, ਇੱਕ 14 ਫੁੱਟ ਨੂੰ ਟਰਾਲਾ, 7 ਫੁੱਟ ਚੌੜੇ ਆ ਦੋਵੇਂ ਟਰਾਲੇ ਇਹ, ਤੇ 7-7 ਫੁੱਟ ਚੌੜੇ ਆ, ਇੱਕ 16, ਇੱਕ 14। ਲੀਲਾ 16 ਤੇ ਕਾਲਾ 14, ਲਿਫਟ ਵਾਲੇ ਟਰਾਲੇ ਆ। 14 ਦਾ ਹੈਗਾ ਰੇਟ ਇਹਦਾ 1 ਲੱਖ ਤੇ 2 ਲੱਖ 90, 14 ਜਾਂ 60,000, ਸੌਰੀ ਵੀਰੇ ਗਲਤ ਹੋ ਜਾਂਦੇ ਆ। 2,60,000 ਰੁਪਇਆ ਰੇਟ ਆ 14 ਫੁੱਟੇ ਦੇ ਟਰਾਲੇ ਦਾ। ਕਿਹੜਾ 16 ਫੁੱਟਾ ਟਰਾਲਾ, ਉਹਦਾ ਰੇਟ ਹੈਗਾ 1,90,000 ਰੁਪਈਆ ਲਿਫਟ ਵਾਲੇ ਟਰਾਲੇ ਦਾ। ਲਾਈਟਾਂ ਸ਼ਾਈਟਾਂ ਲੱਗੀਆਂ, ਮੋਡੀਫਾਈ ਫੁੱਲ ਟਰਾਲੇ ਆ, ਡਬਲ ਪੰਪ ਲੱਗੇ ਟਰਾਲਿਆਂ ਨੂੰ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ। ਝੋਟੇ ਦੇ ਸਿਰ 'ਚ ਏਡੇ ਏਡੇ ਪੰਪ ਲੱਗੇ ਆ। ਦੋ ਟਰਾਲੇ ਆ, 16 ਫੁੱਟਾ ਤੇ 14 ਫੁੱਟਾ। ਤੇ ਇੱਕ 16 ਫੁੱਟੇ ਦਾ ਰੇਟ ਹੈਗਾ 1,90,000 ਤੇ ਦੂਜੇ ਦਾ ਰੇਟ ਹੈਗਾ 1,60,000, 2,60,000, 2,60,000 ਰੁਪਈਆ ਰੇਟ ਆ। ਸੌਰੀ ਵੀਰੇ, ਬੋਲਣ 'ਚ ਗਲਤ ਹੋ ਜਾਂਦਾ। ਹੁਣ ਦੱਸਦਾ ਮੈਂ ਦੁਬਾਰਾ, 2,60,000 ਰੁਪਈਆ ਰੇਟ 14 ਫੁੱਟੇ ਦਾ ਤੇ ਦੂਜੇ ਦਾ ਹੈਗਾ 2,90,000। ਆਹ ਹੈਗਾ 10 ਫੁੱਟਾ, 9 ਫੁੱਟਾ ਰੋਟਾਵੇਟਰ, ਪੂਰਾ ਵਧੀਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਇੱਦਾਂ ਕਿਸੇ ਨੇ ਕੋਈ ਨਾਲ ਸਮਾਨ ਕਟਾਉਣਾ ਹੋਵੇ, ਉਹ ਵੀ ਕੱਟ ਸਕਦੇ ਆ। ਕੋਈ ਰੋਟਾਵੇਟਰ ਕਟਾਉਣਾ, ਕੋਈ ਕਰਾਇਆ ਕਟਾਉਣਾ, ਕੋਈ ਟਰੈਕਟਰ ਕਟਾਉਣਾ, ਉਹ ਵੀ ਤੁਹਾਨੂੰ ਵਿੱਚ ਇਹ ਕੱਟ ਲੈਣਗੇ ਸਮਾਨ। ਬਿਲਕੁਲ ਨਵਾਂ ਰੋਟਾਵੇਟਰ, ਪੱਤੀਆਂ ਛੱਤੀਆਂ ਨਵੀਆਂ ਪਾਈਆਂ ਤੇ 90,000 ਰੁਪਈਆ ਰੇਟ ਆ ਰੋਟਾਵੇਟਰ ਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਵਧੀਆ ਰੋਟਾਵੇਟਰ ਆ। ਇੱਕ ਅਰਜਨ ਟਰੈਕਟਰ ਖੜ੍ਹਾ 19 ਮਾਡਲ ਇਹਨਾਂ ਕੋਲੇ, ਉਹਦੀਆਂ ਫੋਟੋਆਂ। ਜਿੰਦਰਾ 16,000 ਰੁਪਈਆ ਰੇਟ ਆ, ਤਵਿਆਂ ਵਾਲਾ ਜਿੰਦਰਾ, ਬਿਲਕੁਲ ਨਵਾਂ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਆਹ ਆ ਗਿਆ ਟਰਾਲਾ, ਇਹ ਹੈਗਾ 16 7 ਦਾ, ਬਿਨਾਂ ਲਿਫਟ ਤੋਂ ਟਰਾਲਾ ਇਹ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, ਲਾਈਟਾਂ ਸ਼ਾਈਟਾਂ ਲੱਗੀਆਂ, ਪੂਰਾ ਵਧੀਆ ਟਰਾਲਾ ਤੇ 2,75,000 ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਕੋਕਾ ਵੀ ਟਰਾਲਾ, ਇੱਕ ਫੋਟੋ ਵਿੱਚ ਹੋਰ ਵੜ ਗਈ, ਚਲੋ ਇਹ ਵੀ 16 ਫੁੱਟੇ ਟਰਾਲੇ ਦੀ ਆ ਤੇ ਇਹ ਲਿਫਟ ਵਾਲੇ ਦੀ। 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, ਪੂਰਾ ਕੁਆਲਿਟੀ ਦਾ ਰੰਗ ਕੀਤਾ ਤੇ ਇਹਦਾ ਰੇਟ ਹੈਗਾ 2,75,000 ਰੁਪਈਆ। ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਏਰੀਆ ਅੰਮ੍ਰਿਤਸਰ ਤੇ ਪਿੰਡ ਮਜੀਠੀਆ, ਤੇ ਏਰੀਆ ਅੰਮ੍ਰਿਤਸਰ, ਪਿੰਡ ਮਜੀਠੀਆ। ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀਰ ਨਾਲ ਸੰਪਰਕ ਕਰ ਸਕਦੇ। ਸਾਰਾ ਸਮਾਨ ਉਹਨਾਂ ਦਾ ਹੀ ਹੈ ਇਹ। ਤੇ 16 ਫੁੱਟ ਲੰਮਾ, 7 ਫੁੱਟ ਚੌੜਾ, 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ ਤੇ ਪੂਰਾ ਹੈਵੀ ਟਰਾਲਾ, 3 ਫੁੱਟ ਬੈੱਡ, 2 ਫੁੱਟ ਵਾੜ, ਫੁੱਲ ਪਲੇਟਾਂ ਭਰੀਆਂ ਤੇ ਮੰਜਾ ਛੰਜਾ ਲੱਗਿਆ, ਲਾਈਟਾਂ ਲੱਗੀਆਂ, ਬੇਲਚੇ ਲੱਗੇ, ਵੀਲ ਕਵਰ ਲੱਗੇ ਆ। ਪੂਰਾ ਵਧੀਆ ਟਰਾਲਾ ਤੇ 2,75,000 ਰੁਪਈਆ ਰੇਟ ਆ। ਤੇ ਕਿਹੜੇ ਲੈਫਟ ਵਾਲੇ ਟਰਾਲੇ 16 ਫੁੱਟਾ, ਉਹਦਾ ਹੈਗਾ 2,90,000 ਰੁਪਈਆ ਨੀਲੇ ਰੰਗ ਦਾ। ਤੇ ਕਿਹੜਾ ਕਾਲੇ ਰੰਗ ਦਾ ਟਰਾਲਾ 14 ਫੁੱਟਾ, ਉਹਦਾ ਰੇਟ ਹੈਗਾ 2,60,000 ਰੁਪਈਆ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ।